ਠੋਡੀ ਤੇ ਤਿਲ, ਬਾਂਹ ਤੇ ਮੋਰਨੀ। ਠੋਡੀ ਉੱਤੇ ਤਿਲ, ਤੇਰੀ ਬਾਂਹ ਤੇ ਮੋਰਨੀ, ਨੀ ਤੂੰ ਮੱਥੇ ਉੱਤੇ ਚੰਦ ਖੁਣਵਾਈ ਫਿਰਦੀ, ਮੱਥੇ ਉੱਤੇ ਚੰਦ ਖੁਣਵਾਈ ਫਿਰਦੀ, ਨੀ ਵਣਜਾਰਨ ਕੁੜੀਏ, ਨੀ ਵਣਜਾਰਨ ਕੁੜੀਏ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਰਜਿੰਦਰ ਸਿੰਘ ਬਰਾੜ। ਅੱਜ ਅਸੀਂ ਤੁਹਾਨੂੰ ਦੁਗਰੀ ਪਿੰਡ ਲੁਧਿਆਣੇ ਦੇ ਵਿੱਚ ਲੈ ਚੱਲਦੇ ਹਾਂ, ਜਿੱਥੇ ਗੱਡੀਆਂ ਵਾਲੇ ਵਣਜਾਰਿਆਂ ਦਾ ਮੇਲਾ ਲੱਗਿਆ ਹੋਇਆ। ਇਹ ਵਣਜਾਰਿਆਂ ਦਾ ਮੇਲਾ ਹਰ ਸਾਲ ਜੇਠ ਦੇ ਅਖੀਰਲੇ ਦਿਨਾਂ ਦੇ ਵਿੱਚ ਦੁਗਰੀ ਪਿੰਡ ਲੁਧਿਆਣਾ ਦੇ ਵਿੱਚ ਲੱਗਦਾ। ਇਹ ਵਣਜਾਰੇ ਜਿਹੜੇ ਹੈਗੇ ਆ, ਇਹ ਇਕੱਲੇ ਪੰਜਾਬ ਦੇ ਵਣਜਾਰੇ ਇਸ ਮੇਲੇ ਦੇ ਵਿੱਚ ਸ਼ਾਮਲ ਨਹੀਂ ਹੁੰਦੇ। ਆਪਣੇ ਦੇਸ਼ ਦੇ ਵਿੱਚੋਂ, ਭਾਰਤ ਦੇ ਵਿੱਚੋਂ ਜਿੱਥੇ ਵੀ ਵਣਜਾਰੇ ਇਹ ਬੈਠੇ ਆ ਦੇਸ਼ ਦੇ ਵਿੱਚ ਆਪਣੇ ਦੇ ਵਿੱਚ, ਉਸ ਕੋਨੇ-ਕੋਨੇ ਤੋਂ ਇਹ ਇੱਥੇ ਜੇਠ ਮਹੀਨੇ ਦੇ ਵਿੱਚ ਆਉਣਾ ਸ਼ੁਰੂ ਕਰ ਦਿੰਦੇ ਆ। ਤੇ ਅਖੀਰਲੇ ਦਿਨਾਂ ਦੇ ਵਿੱਚ ਜਦੋਂ ਇਹਨਾਂ ਦਾ ਮੇਲਾ ਭਰਦਾ, ਜੇਠ ਦੇ ਅਖੀਰਲੇ 27, 28 ਜੇਠ ਤੱਕ ਇਹਨਾਂ ਦਾ ਮੇਲਾ ਪੂਰਾ ਭਰ ਜਾਂਦਾ। 3 ਦਿਨ ਦਾ ਮੇਲਾ ਹੁੰਦਾ ਹੈ। ਸੋ ਇਹ ਮੇਲਾ ਬਾਬਾ ਵਜ਼ੀਰਾ ਜੀ ਇਹਨਾਂ ਦੇ ਪੁਰਖੇ ਹੋਏ ਆ, ਵੱਡੇ ਪੁਰਖੇ, ਉਹਨਾਂ ਦੀ ਯਾਦ ਦੇ ਵਿੱਚ ਇਹ ਮੇਲਾ ਲਾਉਂਦੇ ਹਰ ਸਾਲ। ਸੋ ਇਹ ਮੇਲੇ ਦੇ ਵਿੱਚ ਇੱਕ ਵਿਲੱਖਣ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਅੱਜ ਵੀ, ਕਿ ਆਪਾਂ ਕਹਿ ਰਹੇ ਹਾਂ ਕਿ ਜ਼ਮਾਨਾ ਬੜੀ ਤੇਜ਼ੀ ਨਾਲ ਫੈਲ ਰਿਹਾ, ਵੱਧ ਰਿਹਾ, ਅੱਗੇ ਵੱਧ ਰਿਹਾ, ਪਰ ਇਹ ਲੋਕ ਅੱਜ ਵੀ ਆਪਣੇ ਪਹਿਰਾਵੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਜੁੜ ਕੇ ਲਗਭਗ ਕੰਮ ਕਰ ਰਹੇ ਆ। ਅਸੀਂ ਇਸ ਮੇਲੇ ਦੇ ਵਿੱਚ ਤੁਰ ਫਿਰ ਕੇ ਦੇਖਿਆ ਤੇ ਸਾਨੂੰ ਉਹੀ ਜਿਹੜੇ ਅੱਜ ਤੋਂ ਘੱਟੋ ਘੱਟ 25-30 ਸਾਲ ਪੁਰਾਣੇ ਜਿਹੜਾ ਇਹਨਾਂ ਦਾ ਸੱਭਿਆਚਾਰ ਸੀ, ਜੋ ਇਹਨਾਂ ਦਾ ਪਹਿਰਾਵਾ ਸੀ, ਸਾਨੂੰ ਅੱਜ ਉਹਨਾਂ ਦੀ ਇਹਦੇ ਵਿੱਚੋਂ ਝਲਕ ਪੈ ਰਹੀ ਸੀ। ਸੋ ਇਹ ਮੇਲਾ ਜਿਹੜਾ ਹੈਗਾ, ਜਿਵੇਂ ਸਾਡੇ ਪੰਜਾਬ ਦੇ ਵਿੱਚ ਮਸ਼ਹੂਰ ਮੇਲੇ ਆ, ਉਹਨਾਂ ਮੇਲਿਆਂ ਵਾਂਗ ਹੀ ਇਹਨਾਂ ਦਾ ਇੱਕ ਮੇਲਾ ਹੈ। ਸੋ ਇਹਦੇ ਵਿੱਚ ਵੀ ਜਿਹੜੇ ਹੈਗੇ ਆ, ਇਹਨਾਂ ਦਾ ਜਿਹੜਾ ਸੰਗੀਤ, ਆਪਣਾ ਸੰਗੀਤ ਹੁੰਦਾ, ਉਹਦੇ ਵਿੱਚ ਇਹ ਲੋਕ ਆਪਣਾ ਫੰਕਸ਼ਨ ਕਰਦੇ ਆ, ਇੰਜੋਏ ਕਰਦੇ ਆ। ਇਹਨਾਂ ਦੇ ਜਿਹੜੇ ਹੈਗੇ ਆ ਲੋਕ, ਜਿੰਨੇ ਵੀ ਲੜਕੀਆਂ ਹੈਗੀਆਂ ਜਾਂ ਮੁੰਡੇ ਆ ਜਾਂ ਕੁੜੀਆਂ, ਉਹ ਲੋਕ ਇਹਨਾਂ ਦੇ ਵਿੱਚ ਆਪਣਾ ਜਿਹੜਾ ਗੀਤ ਤੇ ਡਾਂਸ ਕਰਦੇ ਆ, ਭੰਗੜਾ ਪਾਉਂਦੇ ਆ, ਨੱਚਦੇ ਆ, ਕੁੱਦਦੇ ਆ, ਖੁਸ਼ੀਆਂ ਮਨਾਉਂਦੇ ਆ। ਸੋ ਇਹ ਲੋਕ ਬੜੇ ਹੀ ਦਿਲਚਸਪ ਤਰੀਕੇ ਦੇ ਨਾਲ, ਬੜੇ ਵਿਲੱਖਣ ਢੰਗ ਦੇ ਨਾਲ ਇਹ ਮੇਲਾ ਮਨਾਉਂਦੇ ਆ। ਸੋ ਇਹ ਵਣਜਾਰਿਆਂ ਦੀ ਮੈਨੂੰ ਦੇਖ ਕੇ ਮੈਨੂੰ ਆਪਣੇ ਪੁਰਾਣੇ ਸਮੇਂ ਦੀ ਯਾਦ ਆ ਗਈ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਤਾਂ ਸਾਡੇ ਪਿੰਡ ਵੀ ਇਹ ਵਣਜਾਰੇ ਆ ਕੇ ਹਾੜ੍ਹੀ ਸਾਉਣੀ ਦੇ ਵਿੱਚ ਬਹਿੰਦੇ ਹੁੰਦੇ ਸੀਗੇ, ਕਿਉਂਕਿ ਜ਼ਿਆਦਾਤਰ ਜਿਹੜਾ ਇਹਨਾਂ ਦਾ ਕੰਮਕਾਰ ਸੀ ਉਹ ਲੋਹੇ ਨਾਲ ਸੰਬੰਧਿਤ ਸੀਗਾ। ਇਹ ਲੋਹੇ ਨਾਲ ਸੰਬੰਧਿਤ ਇਹਨਾਂ ਦੇ ਜਿਵੇਂ ਉਦੋਂ ਉਸ ਜ਼ਮਾਨੇ ਦੇ ਵਿੱਚ ਜ਼ਿਆਦਾਤਰ ਜਿਹੜੀ ਖੇਤੀ ਹੱਥਾਂ ਨਾਲ ਕੀਤੀ ਜਾਂਦੀ ਸੀਗੀ, ਤੇ ਉਦੋਂ ਜਿਹੜੇ ਸੰਦ ਸੀ ਜਿਵੇਂ ਕਸੌਲੀਆਂ, ਕਹੀਆਂ, ਸੱਬਲਾਂ, ਗੰਡਾਸੇ, ਤੇ ਹੋਰ ਜਿਹੜੇ ਸੰਦ ਸੀਗੇ, ਜਿਵੇਂ ਲੋਹੇ ਦੇ ਨਾਲ ਸੰਬੰਧਿਤ ਸੀਗੇ, ਉਹ ਸਾਰੇ ਇਹ ਵਣਜਾਰੇ ਬਣਾਇਆ ਕਰਦੇ ਸਨ। ਔਰ ਇਹ ਇੱਕ ਸਮੇਂ ਦੇ ਬਹੁਤ ਤਕੜੇ ਅਮੀਰ ਲੋਕਾਂ ਦੇ ਵਿੱਚੋਂ ਇਹ ਲੋਕ ਨੇ। ਇਹ ਇਹਨਾਂ ਦਾ ਜਿਹੜਾ ਪੁਰਖ ਹੈ, ਵੱਡੇ ਪੁਰਖ ਹੈ, ਉਹ ਮਹਾਰਾਣਾ ਪ੍ਰਤਾਪ ਸਿੰਘ ਦੀ ਕੁਲ ਦੇ ਵਿੱਚੋਂ ਆ। ਤੇ ਇਹਨਾਂ ਦੀ ਇੱਕ ਇਹ ਵੀ ਮਿੱਥ ਬਣੀ ਹੋਈ ਆ ਕਿ ਮਹਾਰਾਣਾ ਰਾਣਾ ਪ੍ਰਤਾਪ ਸਿੰਘ ਦੇ ਇੱਕ ਬੋਲ ਕੀਤੇ ਸੀ ਸ਼ਾਇਦ, ਇਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਓਨਾ ਚਿਰ ਦੁਬਾਰਾ ਛੱਤ ਦੇ ਥੱਲੇ ਨਹੀਂ ਬੈਠਾਂਗੇ ਜਿੰਨਾ ਚਿਰ ਬਹੁਤ ਸਾਡਾ ਰਾਜ ਸਥਾਪਿਤ ਨਹੀਂ ਹੋਏਗਾ। ਸੋ ਹੁਣ ਉਹ ਕਾਫੀ ਸਮਾਂ ਹੋ ਗਿਆ ਇਹਨਾਂ ਚੀਜ਼ਾਂ ਨੂੰ, ਜ਼ਮਾਨਾ ਬੜੀ ਤੇਜ਼ੀ ਨਾਲ ਵੱਧ ਰਿਹਾ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਲੋਕ ਪਿੰਡਾਂ ਦੇ ਵਿੱਚ ਆਪਣੇ ਘਰ, ਪੱਕੇ ਘਰ ਬਣਾਉਣਾ ਸ਼ੁਰੂ ਕਰਤੇ ਆ। ਘਰਾਂ ਦੇ ਵਿੱਚ ਰਹਿਣਾ ਵੀ ਇਹਨਾਂ ਨੇ ਸ਼ੁਰੂ ਕਰ ਦਿੱਤਾ, ਕਿਉਂਕਿ ਜਿਹੜਾ ਇਹਨਾਂ ਦਾ ਵਪਾਰ, ਜਿਹੜਾ ਇਹਨਾਂ ਦਾ ਕਿੱਤਾ ਸੀਗਾ, ਪਿਤਾ ਪੁਰਖੀ ਕਿੱਤਾ, ਜਿਨ੍ਹਾਂ ਦੇ ਵਿੱਚ ਇਹ ਲੋਹੇ ਦਾ ਕੰਮ ਕਰਦੇ ਸੀ, ਅੱਜ ਸਾਇੰਸ ਨੇ ਤਰੱਕੀ ਕਰਨ ਕਰਕੇ ਉਹ ਇਹਨਾਂ ਦਾ ਤਕਰੀਬਨ ਲਗਭਗ ਜਿਹੜਾ ਉਹ ਕੰਮ ਕਾਰੋਬਾਰ ਠੱਪ ਹੋ ਗਿਆ। ਹੁਣ ਇਹ ਵਿਚਾਰੇ ਆਪਣਾ ਗੁਜ਼ਰ ਬਸਰ ਮੰਗ ਤੰਗ ਕੇ ਜਾਂ ਛੋਟੇ-ਮੋਟੇ ਕੰਮ ਕਰਕੇ ਜਾਂ ਪਿੰਡਾਂ ਦੇ ਵਿੱਚ, ਇੱਥੋਂ ਤੱਕ ਵੀ ਪਤਾ ਲੱਗਿਆ ਕਿ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ, ਜ਼ਿਮੀਂਦਾਰਾਂ ਨਾਲ ਜਾ ਕੇ ਦਿਹਾੜੀਆਂ ਕਰਦੇ ਵਿਚਾਰੇ ਆਪਣਾ ਪਰਿਵਾਰ ਪਾਲਣ ਲਈ। ਸੋ ਇਹ ਲੋਕ ਬੜੇ ਮਿਹਨਤੀ, ਬਹੁਤ ਮਿਹਨਤੀ ਲੋਕ ਨੇ ਇਹ। ਇਹ ਇਹਨਾਂ ਦੀ ਇੱਕ ਹੋਰ ਵੀ ਖਾਸੀਅਤ ਆ, ਇਹ ਲੋਕ ਦਾ ਅਜੇ ਤੱਕ ਕਿਸੇ ਵੀ ਕੋਰਟ ਦੇ ਵਿੱਚ ਕੋਈ ਕੇਸ ਨਹੀਂ ਚੱਲਦਾ, ਪਹਿਲੀ ਗੱਲ। ਦੂਜੀ ਗੱਲ ਇਹ ਹੈ ਕਿ ਇਹਨਾਂ ਦੇ ਜੇਕਰ ਲੜਾਈ ਝਗੜਾ ਹੁੰਦਾ ਤਾਂ ਉਹਦੇ ਵਿੱਚ ਇਹ ਆਪਣੀ ਜਿਹੜੀ ਹੈਗੀ ਪੰਚਾਇਤ ਬੁਲਾ ਕੇ ਉਹਦੇ ਵਿੱਚ ਇਹ ਆਪਣੇ ਫੈਸਲੇ ਕਰ ਲੈਂਦੇ ਆ। ਇਹਨਾਂ ਨੂੰ ਅਨਪੜ੍ਹ ਜ਼ਰੂਰ ਕਿਹਾ ਜਾਂਦਾ, ਪਰ ਜਦੋਂ ਜਦੋਂ ਇਹ ਆਪਣੇ ਬੈਠ ਕੇ ਫੈਸਲੇ ਕਰਦੇ ਆ ਤਾਂ ਇਹ ਪੜ੍ਹੇ ਲਿਖਿਆ ਲੋਕਾਂ ਨੂੰ ਵੀ ਮਾਤ ਪਾ ਦਿੰਦੇ ਆ। ਸੋ ਇਹਨਾਂ ਦਾ ਜਿਹੜਾ ਮੇਲਾ ਹੈਗਾ, ਸੋ ਮੇਲਾ ਬੜਾ ਦਿਲਚਸਪ ਖਿੱਚਦੇ ਆ। ਦੇਖਦੇ ਹੋ ਤੁਸੀਂ ਕਿ ਜਿਵੇਂ ਇਹਨਾਂ ਦੀਆਂ ਲੇਡੀਜ਼ ਇਕੱਠੀਆਂ ਹੋ ਕੇ ਸਾਰੀਆਂ, ਜਿਵੇਂ ਆਪਣੇ ਪੰਜਾਬ ਦੇ ਵਿੱਚ ਮੇਲਿਆਂ ਦੇ ਵਿੱਚ ਰੌਣਕਾਂ ਲੱਗਦੀਆਂ, ਸਟੇਜਾਂ ਲੱਗਦੀਆਂ, ਉਵੇਂ ਇਹ ਵੀ ਲੋਕ ਵੀ ਆਪਣੀਆਂ ਸਟੇਜਾਂ ਲਾ ਕੇ ਆਪਣੀਆਂ ਲੜਕੀਆਂ ਜਿਹੜੀਆਂ ਇਹਨਾਂ ਦੀਆਂ, ਜੋ ਵੀ ਇਹਨਾਂ ਨੇ ਆਪਣਾ ਸੱਭਿਆਚਾਰ ਦੇ ਮੁਤਾਬਕ ਗੀਤ ਗਾਉਣੇ ਆ, ਇਹਨਾਂ ਨੇ ਹੱਸਣਾ ਖੇਡਣਾ, ਇਕੱਠੇ ਹੋਣਾ, ਰਲ ਮਿਲ ਕੇ ਬੈਠਣਾ, ਇਹ ਇਹਨਾਂ ਦੀ ਇੱਕ ਬਹੁਤ ਵੱਡੀ ਖਾਸੀਅਤ ਦੇਖਣ ਨੂੰ ਮਿਲ ਰਹੀ ਹੈ। ਇਹ ਲੋਕ ਜਿਵੇਂ ਅਸੀਂ ਕਹਿ ਦਿੰਦੇ ਹਾਂ ਪੰਜਾਬ ਦੇ ਵਿੱਚ ਕਿ ਜ਼ਮਾਨਾ ਬਦਲ ਰਿਹਾ, ਤਾਂ ਜ਼ਮਾਨੇ ਨਾਲ ਬਦਲਣਾ ਜ਼ਰੂਰੀ ਆ। ਆਹ ਦੇਖੋ ਤੁਸੀਂ ਇਹਨਾਂ ਦੀਆਂ ਗੱਡੀਆਂ ਕਿਵੇਂ, ਇਹ ਗੱਡੀਆਂ ਜਿਹੜੀਆਂ ਇਹਨਾਂ ਨੇ ਅੱਜ ਵੀ ਉਸੇ ਤਰ੍ਹਾਂ ਹੀ ਸ਼ਿੰਗਾਰ ਕੇ ਰੱਖਦੇ ਜਿਵੇਂ ਇਹਨਾਂ ਦੇ ਪਿਤਾ ਪੁਰਖੀ ਸ਼ੁਰੂ ਤੋਂ ਇਹਨਾਂ ਦਾ ਕਾਰੋਬਾਰ ਸੀਗਾ। ਸੋ ਉਸ ਸਮੇਂ ਜਿਹੜੀਆਂ ਇਹਨਾਂ ਦੀਆਂ ਗੱਡੀਆਂ ਸੀਗੀਆਂ, ਪੂਰੀਆਂ ਲੱਕੜ ਦੀਆਂ ਗੱਡੀਆਂ ਔਰ ਲੱਕੜ ਦੇ ਟਾਇਰ, ਨਾਲ ਇਹਨਾਂ ਦੇ ਵਿੱਚ ਪਿੱਤਲ ਦੇ ਨਾਲ ਕਢਾਈ ਹੁੰਦੀ ਸੀ। ਆਹ ਲੜਕੀਆਂ ਨੇ ਜੋ ਦੇਖੋ ਤੁਸੀਂ ਮੇਲੇ ਦੇ ਵਿੱਚ ਘੁੰਮ ਰਹੀਆਂ, ਆਹ ਇਹਨਾਂ ਦਾ ਪਰਿਵਾਰ ਆ, ਛੋਟੇ ਛੋਟੇ ਪਰਿਵਾਰ ਆ। ਸੋ ਇਹ ਪਰਿਵਾਰ ਜਿਹੜੇ ਹੈਗੇ ਇਸ ਮੇਲੇ ਦੇ ਵਿੱਚ ਪੂਰੀ ਰੌਣਕ ਲਾ ਰਹੇ ਆ। ਸੋ ਇਹ ਇੱਕ ਵਿਲੱਖਣ ਚੀਜ਼ ਸਾਨੂੰ ਦੇਖਣ ਨੂੰ ਮਿਲੀ ਹੈ ਕਿ ਗੱਡੀਆਂ ਵਾਲੇ ਜਿਹੜੇ ਗੱਡੀਆਂ ਵਾਲੇ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਇਹ ਮਸ਼ਹੂਰ ਆ, ਇਹ ਅੱਜ ਉਹ ਗੱਡੀ ਦੇ ਉੱਤੋਂ ਅੱਜ ਇਹਨਾਂ ਮਿਹਨਤਾਂ ਕਰ ਕਰਕੇ ਕੁਛ ਕੁ ਲੋਕ ਅੱਜ ਥਾਰ ਗੱਡੀਆਂ ਦੇ ਉੱਤੇ ਇਹ ਸਵਾਰ ਹੋਏ ਫਿਰਦੇ ਆ। ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਕਿ ਲੋਕ ਮਿਹਨਤੀ ਨੇ, ਅਣਥੱਕ ਮਿਹਨਤ ਕਰਦੇ ਆ, ਤਾਂ ਤੱਕ ਇਹ ਇੱਥੋਂ ਤੱਕ ਪਹੁੰਚੇ ਆ। ਮੇਲੇ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਜਿਵੇਂ ਆਪਾਂ ਦੇਖਦੇ ਹਾਂ ਗੁਬਾਰੇ ਜਾਂ ਹੋਰ ਚੀਜ਼ਾਂ, ਆਹ ਦੇਖੋ ਇਹ ਥਾਰ ਵਾਲੀ ਦੇ ਘਰ ਵਾਲੀ ਆ ਜਿਹੜੀ, ਉਹੀ ਵਿਚਾਰੀ ਨੂੰ ਕੋਈ ਹੈ ਨਹੀਂ ਫਰਕ ਵੀ ਅਸੀਂ ਅਮੀਰ ਲੋਕ ਆ। ਸੋ ਉਸੇ ਤਰ੍ਹਾਂ ਹੀ ਇਹ ਲੋਕ ਆਪਣੇ ਮੇਲੇ ਦੇ ਵਿੱਚ ਇੰਜੋਏ ਕਰਦੇ ਆ। ਤੁਸੀਂ ਦੇਖ ਰਹੇ ਹੋ ਕਿ ਇਹ ਥਾਰ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਮੁੰਡਾ ਨੌਜਵਾਨ ਆ, ਇਹਨੇ ਮਿਹਨਤ ਕੀਤੀ ਆ। ਇਹਦਾ ਬੱਕਰੀਆਂ ਦਾ ਵਪਾਰ ਆ, ਇਹ ਮਾਛੀਵਾੜੇ ਰਹਿੰਦਾ। ਇਹਨੇ ਕਹਿੰਦਾ ਮੈਂ ਇਹੋ ਜਿਹੀ ਕੋਠੀ ਪਾਈ ਆ ਕਿ ਪਿੰਡ ਦੇ ਵਿੱਚ ਕਿਸੇ ਜ਼ਿਮੀਂਦਾਰ ਦੀ ਕੋਠੀ ਨਹੀਂ ਹੋਣੀ। ਸੋ ਮਿਹਨਤ ਦਾ ਗੱਲ ਮਿਹਨਤ ਦੀ ਆ। ਬੱਕਰੀਆਂ ਦਾ ਵਪਾਰ ਇਹ ਸਿਰਫ ਪੰਜਾਬ ਦੇ ਵਿੱਚ ਨਹੀਂ ਕਰਦਾ, ਹਿੰਦੁਸਤਾਨ ਦੇ ਨਹੀਂ ਵਿੱਚ ਕਰਦਾ, ਸਗੋਂ ਕਿ ਬਾਹਰਲੇ ਮੁਲਕਾਂ ਵਿੱਚ ਵੀ ਇਹ ਆਪਣੀਆਂ ਬੱਕਰੀਆਂ ਦਾ ਵਪਾਰ ਕਰਦਾ। ਦੇਖੋ ਤੁਸੀਂ ਇਹਨਾਂ ਦੀ ਮਾਤਾ ਜਿਹੜੀ ਗੱਡੀ ਥਾਰ ਦੇ ਵਿੱਚ ਉਤਰੀ ਆ। ਸੋ ਸਾਡੇ ਪੰਜਾਬੀਆਂ ਨੂੰ ਇਸ ਗੱਲ ਤੋਂ ਸਿੱਖਣਾ ਚਾਹੀਦਾ ਕਿ ਜੇਕਰ ਇਹ ਲੋਕ ਗੱਡੀਆਂ, ਬੈਲ ਗੱਡੀਆਂ ਜਿਹੜੀਆਂ ਜਿਹਨੂੰ ਅਸੀਂ ਕਹਿੰਦੇ ਆ, ਆਹ ਇਹਨਾਂ ਦਾ ਪਰਿਵਾਰ ਆ, ਸਾਰਾ ਪਰਿਵਾਰ ਇਕੱਠਾ ਹੋਇਆ ਖੜਾ ਇਹਨਾਂ ਦਾ, ਬੜੀ ਖੁਸ਼ੀ ਦੀ ਗੱਲ ਆ। ਪਰ ਦੇਖੋ ਤੁਸੀਂ ਆਪ ਦੇਖੋ ਕਿ ਇਹ ਅੱਜ ਵੀ ਇਹਨਾਂ ਨੇ ਆਪਣਾ ਉਹ ਪਹਿਰਾਵਾ ਨਹੀਂ ਛੱਡਿਆ ਜਿਹੜਾ ਕਿ ਅੱਜ ਤੋਂ ਇਹਨਾਂ ਦੇ ਪਿਤਾ ਪੁਰਖਿਆਂ ਦਾ ਚੱਲਦਾ ਆ ਰਿਹਾ। ਸੋ ਸਾਡੇ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਖਾਸ ਤੌਰ ਤੇ ਇਹ ਗੱਲ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਕਿ ਅਸੀਂ ਵੀ ਮਿਹਨਤਾਂ ਕਰਕੇ ਅਸੀਂ ਵੀ ਜਿਹੜੇ ਹੈਗੇ, ਜਿਹੜੇ ਸਾਨੂੰ ਨਸ਼ੇ ਵਗੈਰਾ ਦੇ ਵਿੱਚ ਸਾਡੀ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਹਾਂ, ਉਹਨਾਂ ਨੂੰ ਛੱਡ ਕੇ ਅਸੀਂ ਜ਼ਰੂਰ ਆਪਣੀ ਮਿਹਨਤ ਕਰਕੇ ਇਹਨਾਂ ਵਾਂਗ ਅਸੀਂ ਵੀ ਆਪਣਾ ਕਾਰੋਬਾਰ ਖੜ੍ਹਾ ਕਰੀਏ। ਤੁਸੀਂ ਦੇਖਦੇ ਹੋ ਕਿ ਸੱਭਿਆਚਾਰ ਦੇ ਵਿੱਚ ਇਹਨਾਂ ਦੇ ਜਿਵੇਂ ਹੁੱਕਾ ਬਹੁਤ ਇਹਨਾਂ ਦਾ ਇੱਕ ਮਸ਼ਹੂਰ ਆ। ਇਹਨਾਂ ਦਾ ਸਾਰੇ ਪਰਿਵਾਰ ਜਿੰਨੇ ਵੀ ਨੌਜਵਾਨ ਆ ਜਾਂ ਬਜ਼ੁਰਗ ਤੁਸੀਂ ਦੇਖ ਰਹੇ ਹੋ, ਇਹ ਹੁੱਕਾ ਇਹਨਾਂ ਦਾ ਇੱਕ ਪੀਣ ਦਾ ਸ਼ੌਂਕ ਰੱਖਦੇ ਆ ਇਹ। ਆਹ ਦੇਖੋ ਤੁਸੀਂ ਜਿਵੇਂ ਮੇਲਿਆਂ ਦੇ ਉੱਤੇ ਬੈਠਦੇ ਆ, ਆਪਾਂ ਪਿੰਡਾਂ 'ਚ ਦੇਖਦੇ ਹੁੰਦੇ ਕੁੱਪ ਦੇ ਉੱਤੇ ਵੀ, ਕੁੱਪਾਂ ਦੇ ਉੱਤੇ ਚੜ੍ਹ ਕੇ ਜਾਂ ਛਟੀਆਂ ਦੇ ਉੱਤੇ ਬੈਠ ਕੇ ਜਾਂ ਕੋਠਿਆਂ ਤੇ ਚੜ੍ਹ ਕੇ ਅਸੀਂ ਮੇਲੇ ਦੇਖਦੇ ਸੀ, ਉਸੇ ਤਰ੍ਹਾਂ ਹੀ ਇਹ ਲੋਕ ਵੀ। ਸੋ ਆਹ ਦੇਖੋ ਤੁਸੀਂ ਕਿ ਇਹਨਾਂ ਦੇ ਬਜ਼ੁਰਗ ਨੇ, ਇਹਨਾਂ ਦੀ ਉਮਰ ਵੀ ਕਾਫੀ ਲੱਗ ਰਹੀ ਹੈ, ਇਹ ਵੀ ਮੇਲਾ ਦੇਖਣ ਆਏ ਆ। ਸੋ ਇਹ ਉਮਰ ਤਾਂ ਹੀ ਇੰਨੀ ਭੋਗ ਰਹੇ ਆ ਕਿ ਇਹ ਲੋਕ ਮਿਹਨਤੀ ਸੀ, ਚੰਗੀਆਂ ਖੁਰਾਕਾਂ ਖਾਧੀਆਂ ਸੀ, ਇਹ ਨਿਸ਼ਾਨੀ ਹੈ ਇਸ ਬਜ਼ੁਰਗ ਦੀ। ਸੋ ਆਪਾਂ ਦੇਖਦੇ ਹਾਂ ਕਿ ਜਿਵੇਂ ਆਪਣੇ ਪੰਜਾਬ ਦੇ ਮੇਲਿਆਂ ਦੇ ਵਿੱਚ ਗੁਬਾਰੇ ਤੇ ਹੋਰ ਜਿਹੜੀਆਂ ਚੀਜ਼ਾਂ, ਆਈਸਕ੍ਰੀਮ ਜਾਂ ਕੁਛ ਜੋ ਵੀ ਚੀਜ਼ ਖਾਣ ਪੀਣ ਵਾਲੀਆਂ ਚੀਜ਼ਾਂ ਹੈਗੀਆਂ, ਉਹ ਇੱਥੇ ਇਸ ਮੇਲੇ ਦੇ ਵਿੱਚ ਆਉਂਦੇ ਨੇ ਲੋਕ ਵੇਚਣ ਲਈ। ਸੋ ਇਹ ਦੇਖੋ, ਇਹ ਲੋਕ ਜਿਹੜੇ ਹੈਗੇ ਆ ਆਪਣੀਆਂ ਕੱਠਾਂ ਦੇ ਵਿੱਚ ਛੋਟੀਆਂ ਛੋਟੀਆਂ ਜੁੱਲੀਆਂ ਬਣਾ ਕੇ ਤੇ ਇਹ ਆਪਣਾ ਪੰਜਾਬੀ ਸੱਭਿਆਚਾਰ ਨੂੰ ਆਪਣੇ ਨੂੰ ਜਿਉਂਦਾ ਰੱਖ ਰਿਹਾ। ਆਹ ਦੇਖੋ ਤੁਸੀਂ, ਇਹ ਦੇਖਦੇ ਸੀਗੇ ਕਿ ਪਹਿਲਾਂ ਆਪਾਂ ਦੇਖਦੇ ਇਹਨਾਂ ਨੇ ਮੱਥੇ ਦੇ ਉੱਤੇ ਮੋਰਨੀ ਜਾਂ ਚੰਨ ਵਹਾਇਆ ਹੁੰਦਾ ਸੀ। ਅੱਜ ਕੱਲ੍ਹ ਵੀ ਇਹ ਇਹਨਾਂ ਦੀ ਰੀਤ ਚੱਲਦੀ ਹੋਈ ਹੈ ਕਿ ਇਹ ਆਪਣੀਆਂ ਬਾਹਾਂ ਦੇ ਉੱਤੇ ਜਾਂ ਆਪਣੇ ਪੈਰਾਂ ਦੇ ਉੱਤੇ ਇਹ ਅੱਜ ਵੀ ਉਹ ਚੀਜ਼ਾਂ ਨੂੰ ਖੁਣਵਾ ਰਹੇ ਨੇ, ਤਾਂ ਕਿ ਇਹ ਜਿਹੜਾ ਇਹਨਾਂ ਦਾ ਪਿਤਾ ਪੁਰਖੀ ਜਿਹੜਾ ਚੱਲਿਆ ਆਉਂਦਾ ਰਿਵਾਜ ਇਹਨਾਂ ਦਾ, ਉਹਨੂੰ ਕਾਇਮ ਰੱਖ ਸਕਣ। ਸੋ ਇਹ ਇੱਕ ਬਹੁਤ ਵਧੀਆ ਚੀਜ਼ ਆ। ਸੋ ਇਹ ਚੀਜ਼ ਮਾੜੀ ਨਹੀਂ ਹੈਗੀ, ਪਰ ਕਰਾਉਣੀ ਚਾਹੀਦੀ ਹੈ, ਪਰ ਇੱਕ ਹੱਦ ਤੱਕ। ਆਹ ਦੇਖ ਲਓ ਤੁਸੀਂ, ਇੱਕ ਲੇਡੀਜ਼ ਆ, ਇਹਨਾਂ ਦੀ ਔਰਤ ਹੈ ਇੱਕ, ਜਿਹਦੇ ਕਿ ਆਪਣੇ ਪੈਰ ਦੇ ਉੱਤੇ ਕੁਛ ਵਹਾ ਰਹੀ ਹੈ, ਛਪਵਾ ਰਹੀ ਹੈ ਉਹਦੇ ਤੋਂ।
ਟੈਟੂ ਵਗੈਰਾ। ਸੋ ਇਹ ਇਹਨਾਂ ਦਾ ਇੱਕ ਸੱਭਿਆਚਾਰ ਦਾ ਇੱਕ ਅੰਗ ਹੀ ਮੰਨਿਆ ਜਾ ਸਕਦਾ, ਕਿਉਂਕਿ ਇਹਨਾਂ ਦਾ ਸ਼ੁਰੂ ਤੋਂ ਹੀ ਇਹ ਲੋਕ ਇਸ ਤਰ੍ਹਾਂ ਹੀ ਆਪਣੇ ਮੱਥੇ ਦੇ ਉੱਤੇ ਜਾਂ ਆਪਣੇ ਹੱਥ ਦੇ ਉੱਤੇ, ਗੁੱਟ ਦੇ ਉੱਤੇ। ਆਹ ਦੇਖੋ, ਇਹਨਾਂ ਦਾ ਇੱਕ ਨੌਜਵਾਨ ਭਲਵਾਨ ਮੁੰਡਾ, ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ, ਲੇਡੀਜ਼। ਸੋ ਇਹ ਸੀ ਦੁਗਰੀ ਪਿੰਡ ਦੇ ਵਿੱਚ ਲੱਗਿਆ ਹੋਇਆ ਵਣਜਾਰਿਆਂ ਦਾ, ਗੱਡੀਆਂ ਵਾਲਿਆਂ ਦਾ ਮੇਲਾ, ਜਿਹਨੂੰ ਕਿ ਅਸੀਂ ਕੋਸ਼ਿਸ਼ ਕੀਤੀ ਆ ਛੋਟੇ ਛੋਟੇ ਸ਼ਾਟ ਲੈ ਕੇ ਇਹਨਾਂ ਨੂੰ ਵਿੱਚ ਲੋਕਾਂ ਨੂੰ ਦਿਖਾਉਣ ਦੀ ਕਿ ਇਹ ਲੋਕ ਆਪਣਾ ਕਿਸ ਤਰ੍ਹਾਂ ਜੀਵਨ ਬਸਰ ਕਰ ਰਹੇ ਆ, ਤੋ ਕਿੱਦਾਂ ਇਹ ਇਕੱਠੇ ਹੋ ਕੇ, ਅੱਜ ਵੀ ਇਹ ਲੋਕ ਇਕੱਠੇ ਹੋ ਕੇ ਆਪਣੇ ਪੁਰਖਿਆਂ ਦਾ ਜਿਹੜਾ ਮੇਲਾ, ਬਾਬਾ ਵਜ਼ੀਰਾ ਜੀ ਦਾ ਮੇਲਾ, ਉਹਨੂੰ ਦੇਖਣ ਲਈ ਹਰ ਸਾਲ ਜੇਠ ਦੇ ਮਹੀਨੇ ਦੇ ਵਿੱਚ ਇਹ ਦੁਗਰੀ ਪਿੰਡ ਲੁਧਿਆਣੇ ਦੇ ਵਿੱਚ ਇਕੱਠੇ ਹੁੰਦੇ ਆ। ਸੋ ਛੋਟੀ ਜਿਹੀ ਗੱਲ ਇੱਕ ਮੈਂ ਤੁਹਾਡੇ ਤੇ ਹੋਰ ਜਾਣਕਾਰੀ ਦੇ ਵਿੱਚ ਲਿਆ ਦਿਆਂ ਆਮ ਲੋਕ, ਆਪਣੇ ਪੰਜਾਬ ਦੇ ਲੋਕਾਂ ਦੀ, ਕਿ ਇਹ ਲੋਕ ਅਨਪੜ੍ਹ ਜ਼ਰੂਰ ਨੇ, ਪਰ ਅੱਜ ਤੱਕਰ ਇਹਨਾਂ ਦਾ ਕਿਸੇ ਵੀ ਕੋਰਟ, ਕਿਸੇ ਵੀ ਕਚਹਿਰੀ ਦੇ ਵਿੱਚ ਕੋਈ ਵੀ ਕੇਸ ਨਹੀਂ ਚੱਲਦਾ। ਅਨਪੜ੍ਹ ਲੋਕ ਹੋਣ ਦੇ ਬਾਵਜੂਦ ਵੀ ਇਹ ਲੋਕ ਆਪਣੀ ਪੰਚਾਇਤਾਂ ਦੇ ਵਿੱਚ ਬੈਠ ਕੇ, ਆਪਣੀਆਂ ਸਭਾ ਦੇ ਵਿੱਚ ਬੈਠ ਕੇ ਵੱਡੇ ਵੱਡੇ ਫੈਸਲੇ ਕਰ ਲੈਂਦੇ ਆ। ਸਾਨੂੰ ਇਹਨਾਂ ਨੇ ਇਹ ਵੀ ਦੱਸਿਆ ਕਿ ਸਾਡੇ ਕਬੀਲੇ ਦੇ ਵਿੱਚ ਅਜੇ ਤੱਕਰ ਕੋਈ ਵੀ ਕਤਲ ਨਹੀਂ ਹੋਇਆ। ਜੇਕਰ ਸਾਡੇ ਕਬੀਲੇ ਦੇ ਵਿੱਚ ਕੋਈ ਦਾਜ ਦਹੇਜ ਜਾਂ ਕੋਈ ਛੱਡ ਛਡਾਈ ਦਾ ਵੀ ਰੌਲਾ ਹੁੰਦਾ ਤਾਂ ਉਹ ਸਾਡੇ ਕਬੀਲੇ ਦੇ ਲੋਕ ਬੈਠ ਕੇ ਉਸ ਨੂੰ ਹੱਲ ਕਰ ਲੈਂਦੇ ਆ। ਸੋ ਸਾਨੂੰ ਵੀ ਇਹਨਾਂ ਲੋਕਾਂ ਤੋਂ ਸਿੱਖਣ ਦੀ ਲੋੜ ਹੈ। ਸੋ ਆਸ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਪਸੰਦ ਕਰੋਗੇ। ਧੰਨਵਾਦ ਜੀ।